ਪਟੰਡਾ ਪੁਲਿਸ ਵੱਲੋਂ 17 ਲੱਖ ਦੀ ਕੀਮਤ ਦੇ 135 ਚੋਰੀ ਅਤੇ ਗੁੰਮ ਹੋਏ ਮੋਬਾਈਲ ਫੋਨ ਲੱਭ ਕੇ ਕੀਤੇ ਮਾਲਕਾਂ ਦੇ ਹਵਾਲੇ ਹੀ ਪਟੰਡਾ ਦੇ ਐਸਐਸਪੀ ਹੋਏ ਇਸ ਸਮਾਰਕਮ ਦੇ ਵਿੱਚ ਸ਼ਾਮਲ ਦੱਸਦੀ ਹੈ ਕਿ ਇਹ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਦਾ ਡਾਟਾ ਹੈ ਪਟੰਡਾ ਦੇ ਐਸਐਸਪੀ ਅਮਨਿਤ ਕੁੰਡਲੀ ਕਿਹਾ ਕਿ ਨਵੀਂ ਪੋਰਟਲ ਜੁਆਈ ਹੈ ਉਸ ਦੇ ਵਿੱਚ ਲਗਾਤਾਰ ਹੁਣਾਂ ਵੱਲੋਂ ਲੋਕਾਂ ਦੇ ਮੋਬਾਈਲ ਲੱਭ ਕੇ ਦਿੱਤੇ ਜਾ ਰਹੇ ਹਨ ਤੇ ਇਸ ਤੋਂ ਪਹਿਲਾਂ ਵੀ ਉਨ੍ਹਾਂ ਵੱਲੋਂ ਮੋਬਾਈਲ ਲੱਭ ਕੇ ਦਿੱਤੇ ਗਏ ਸੀ ਅਤੇ ਇਹ ਜਿਹੜੇ 135 ਫੋਨ ਹਨ ਇਹ ਵੱਖ-ਵੱਖ ਥਾਣਿਆਂ ਦੇ ਅਧਿਰਕ ਦੇ ਵਿੱਚੋਂ ਲੱਭੇ ਗਏ ਹਨ ਉਹਨਾਂ ਨਾਲ ਇਹ ਵੀ ਕਿਹਾ ਕਿ ਇਹਨਾਂ ਦੀ ਕੀਮਤ ਲਗਭਗ 17 ਲੱਖ ਦੇ ਆਸ-ਪਾਸ ਹੈ ਅਤੇ ਜਿਹੜੇ ਵਿਅਕਤੀਆਂ ਦੇ ਫੋਨ ਲੱਭ ਕੇ ਦਿੱਤੇ ਆ ਉਹਨਾਂ ਵੱਲੋਂ ਅੱਜ ਬਠਿੰਡਾ ਪੁਲਿਸ ਦਾ ਧੰਨਵਾਦ ਕੀਤਾ ਗਿਆ ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੇ ਵੀ ਵਿਅਕਤੀਆਂ ਦੇ ਫੋਨ ਜਿਹੜੇ ਸੀ ਗੁੰਮ ਹੋਏ ਸੀ ਉਹ ਭਾਵੇਂ ਚੋਰੀ ਹੋਏ ਹੋਣ ਜਾਂ ਗੁੰਮ ਹੋਏ ਹੋਣ ਹੋ ਅੱਜ 135 ਲਗਭਗ ਫੋਨ ਹੈ ਜਿਹੜੇ ਬਠਿੰਡਾ ਦੇ ਪੁਲਿਸ ਵੱਲੋਂ ਜਿਹੜੇ ਬਖਵਲ ਥਾਣਾ ਦੀ ਪੁਲਿਸ ਵੱਲੋਂ ਅੱਜ ਲੰਬਕੀ ਮਾਲਕਾਂ ਦੇ ਹਵਾਲੇ ਕੀਤੇ ਗਏ ਪਰ ਇਹਦੇ ਵਿੱਚ ਇਹ ਵੀ ਆਪਣਾ ਦੇਖਣਾ ਬਣਦਾ ਹੈ ਕਿ ਚੋਰਾਂ ਦਾ ਕੀ ਬਣਿਆ ਜੇ ਗੱਲ ਕਰੀਏ ਤਾਂ ਜਿਹੜੇ ਵਿਅਕਤੀ ਦਾ ਮੋਬਾਈਲ ਚੋਰੀ ਹੋਇਆ ਸੀ ਹੁਣ ਪੁਲਿਸ ਨੇ ਉਸ ਦਾ ਮੋਬਾਈਲ ਹੈ ਜਿਹੜਾ ਉਹ ਚੋਰ ਤੋਂ ਰਿਕਵਰ ਕਰਾ ਕੇ ਦੇ ਦਿੱਤਾ ਲੇਕਿਨ ਚੋਰਾਂ ਦਾ ਕੀ ਬਣਿਆ ਕੀ ਆਪਣਾ ਬਠਿੰਡਾ ਪੁਲਿਸ ਵੱਲੋਂ ਚੋਰਾ ਤੇ ਮੁਕਦਮਾ ਦਾਜ ਕੀਤਾ ਗਿਆ ਉਹਨਾਂ ਨੂੰ ਗਰਤਰ ਕੀਤਾ ਗਿਆ ਜਾਂ ਸਿਰਫ ਇਹ ਮੋਬਾਈਲ ਤੱਕ ਹੀ ਸੀਮਤ ਰਹਿ ਗਿਆ ਕਿ ਹੁਣ ਜਿਸ ਵਿਅਕਤੀ ਦਾ ਮੋਬਾਈਲ ਮਿਲ ਗਿਆ ਉਸ ਵਿਅਕਤੀ ਨੇ ਤਾਂ ਅੱਗੇ ਕਾਰਵਾਈ ਕੀ ਕਰਾਉਣੀ ਹੈ ਲੇਕਿਨ ਜਿਹੜੇ ਵਿਅਕਤੀ ਨੇ ਫੋਨ ਚੋਰੀ ਕੀਤਾ ਸੀ ਜਾਂ ਕਿਸੇ ਦੁਕਾਨਦਾਰ ਤੋਂ ਇਹ ਫੋਨ ਮਿਲਿਆ ਹੈ ਜਿਹੜੇ ਵਿਅਕਤੀ ਨੇ ਚੋਰੀ ਕੀਤਾ ਮੋਬਾਈਲ ਆਪਣਾ ਇਹ ਆਪ ਖਰੀਦਾ ਗਿਆ ਸੀ ਉਹਨਾਂ ਤੇ ਪੁਲਿਸ ਨੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਇਹ ਹਜੇ ਦੇਖਣਾ ਹੋਵੇਗਾ ਲੇਕਿਨ ਅੱਜ 135 ਲਗਭਗ ਫੋਨ ਜਿਹੜੇ ਉਹ ਬਟਿੰਡਾ ਪੁਲਿਸ ਨੇ ਮਾਲਕਾਂ ਨੇ ਹਵਾਲੇ ਕੀਤੇ ਹਨ ਜਿਨ੍ਹਾਂ ਦੀ ਕੀਮਤ ਲਗਭਗ 17 ਲੱਖ ਦੇ ਆਸ-ਪਾਸ ਦੱਸੀ ਜਾ ਰਹੀ ਹੈ ਮੇਰਾ ਨਾਮ ਸਾਹਿਲ ਸਿੰਘਲਾ ਹੈ ਮੇਰਾ ਮੋਬਾਈਲ ਗੁੰਮ ਹੋਏ ਨੂੰ 2 ਤਾਈ ਦਿਨ ਹੋ ਗਈ ਸੀ ਤੇ ਇਹ ਮੈਂ ਕੋਚੋ ਮੰਡੀ ਤੋਂ ਆ ਤੇ ਮੇਰਾ ਫੋਨ ਮੇਰੀ ਜੇਬ ਚੋਂ ਡਿੱਗ ਗਿਆ ਸੀ ਤੇ ਨਥਾਣਾ ਪੁਲਿਸ ਨੇ ਮਹੀਨੇ ਦੇ ਵਿੱਚ ਹੀ ਮੈਨੂੰ ਇਤਲਾਹ ਦਿੱਤੀ ਸੀ ਤੁਹਾਡਾ ਫੋਨ ਮਿਲ ਗਿਆ ਤੇ ਅੱਜ ਮੈਨੂੰ ਮੇਰੇ ਫੋਨ ਮੇਰਾ ਵਾਪਸ ਦੇ ਦਿੱਤਾ ਗਿਆ ਅੱਛਾ ਕੀ ਕੀਮਤ ਕਿੰਨੇ ਦੀ ਸੀ ਕੀ ਕੀ ਪ੍ਰੋਸੀਜਰ ਹੈ ਤਾਂ ਜੇ ਮਨ ਕੋ ਕਿਸੇ ਦਾ ਗਵਾਚ मेरा लगभग 18000 ਦਾ ਫੋਨ ਸੀ ਤੇ ਸਭ ਤੋਂ ਪਹਿਲਾਂ ਬਸ ਸੇਵਾ ਕੇਂਦਰ ਵਿੱਚ ਡੀਡੀआर 10 ਰਜਿਸਟਰ ਕਰਵਾ ਦੋ ਉਹ ਟਰੈਕਿੰਗ ਤੇ ਲਗਾ ਦਿੰਦੇ ਆ ਤੇ ਤੁਹਾਡਾ ਪੋਇੰਟ ਨੰਬਰ ਜਾਂ ਤੇ ਤੁਹਾਨੂੰ ਮੇਲ ਆਈਡੀ ਤੇ ਮੈਸੇਜ ਆ ਜਾਏਗਾ ਕਿ ਤੁਹਾਡਾ ਟਰੇਸ ਹੋ ਗਿਆ ਫੋਨ ਤੇ ਅਤਵਾ ਚ ਕਾਲ ਕਰ ਦਿੰਦੇ ਆ ਫਿਰ ਕੁਛ ਹੀ ਹੁੰਦੀ ਹੈ ਦਫਾ ਸੀ ਠੀਕ ਹੈ। ਖੁਸ਼ੀ ਤਾਂ ਬਹੁਤ ਹੋ ਰਹੀ ਜੋ 18000 ਦਾ ਫੋਨ واپس ਮਿਲ ਗਿਆ। ਕੱਲਾ ਤਾਂ ਉੰਨੀ ਸੀ ਮਿਲੂਗਾ। ਠੀਕ ਹੈ ਨਾ ਚੱਲੋ ਮਿਲਦਾ। ਪਤਾ ਇਹ ਅਗਰੇ ਇਹੀ ਕਹਾਂ ਆ ਪੁਲਿਸ ਵਾਲਾ ਬਹੁਤ-ਬਹੁਤ ਧੰਨਵਾਦ ਮੈਨੂੰ ਮੇਰਾ ਫੋਨ ਵਾਪਸ ਦੇਣ ਵਾਸਤੇ। ਸ਼ੁਕਰੀਆ ਜੀ ਜਨਾ ਸਸਿਕਾਲ ਸਾਰੇ ਸਟਾਫ ਦਾ। ਬਹੁਤ-ਬਹੁਤ ਸ਼ੁਕਰੀਆ ਸਾਡਾ ਥਾਣਾ ਥਾਣਾ ਨੂੰ ਧੰਨਵਾਦ ਬਹੁਤ-ਬਹੁਤ ਕਰਦੇ ਜਿਨ੍ਹਾਂ ਨੇ ਸਾਡੀ ਚੀਜ਼ ਸਾਡਾ ਵਾਪਸ ਸਾਡੇ ਹੱਥ 'ਚ ਕੀਤਾ। ਬਾਕੀ ਬਹੁਤ-ਬਹੁਤ ਧੰਨਵਾਦ ਸਾਡੇ ਕਮਲ ਮੁੰਸੀ ਸਿਕਰਾ। ਜਦ ਮਾਇਲੀ ਪੜਚੀ ਆਂ ਪੋਈ ਸੀ। ਇਹਨੇ ਸਾਰਾ ਕੋਈ ਗਮਾਚਾ ਨੂੰ ਕਿਸੇ ਨੇ ਖੋਹਿਆ ਨਹੀਂਗਾ ਸਾਥੋਂ ਆਪ ਤੋ ਡਿੱਗਾ। ਠੀਕ ਹੈ ਜੀ। ਇੰਨੀ ਦੇਰ ਬਾਅਦ ਮਿਲਿਆ। ਉਹ 7ਵੇਂ ਮਹੀਨੇ ਦੀ 3ਜੇ ਮਹੀਨੇ ਦੀ 6 ਤਰੀਕ ਤੱਕ ਮੱਚਿਆ ਸੀਗਾ 4 ਮਹੀਨਾ ਤੋਂ ਮਿਲਿਆ ਸਾਰਾ ਕਿੰਨਾ ਆਫਕਾਉਂਡਾ ਮੋਬਾਈਲ ਚ ਜਮਨੂ ਗਵਾਜ ਜਿੰਦਾ ਅੱਜ ਬਠਿੰਡਾ ਪੁੱਛਣੇ ਕਿੰਨੀ ਖੁਸ਼ੀ ਹੋ ਰਹੀ ਹੈ ਸਭ ਕਿਤੇ ਬਹੁਤ ਵਧੀਆ ਬਹੁਤ ਵਧੀਆ ਸ਼ੁਕਰੀਆ ਕਾਮਾਈ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਮਲਾਜਮਾ ਨੇ ਭਾ ਕੇ ਦਿੱਤਾ ਇੱਥੇ ਮੌਕਾ ਦਿੱਤਾ ਸਾਨੂੰ ਆਉਣ ਦਾ ਬਹੁਤ ਠੀਕ ਆ ਮਹਿਸੂਸ ਆ ਹੁੰਦਾ ਸਰ ਪੈਸੇ ਲਾ ਕੇ ਜਦੋਂ ਤੇ ਚੀਜ਼ ਨਾ ਹੱਥ ਚ ਲੈ ਕੇ ਫਿਰ ਔਕਾ ਵੀ ਹੋ ਜਾਂਦਾ ਬਹੁਤ ਜ਼ਿਆਦਾ ਬਤਾਈ ਨਾਮ ਜਸਵੰਦਰ ਕੌਰ ਹੈ ਜਿਹੜੇ ਪਿੰਡੋਂ ਪੌਣਾ ਤੋਂ ਆਈ

ਹਾਂ ਜੀ ਹਿੰਦੀ ਕੀ ਖਾਈ ਹੋਈ ਹੈ ਜੇ ਮਾਲੂ ਮੋਬਾਈਲ ਕਿਸੇ ਕਈ ਤਾਂ 900 ਰੁਪਏ ਚੰਦੇ ਨਹੀਂ ਲੱਭਦੇਗੇ ਲੱਭਣਾ ਸੀਗਾ ਜੀ ਤੇ ਮੈਂ ਤਾਂ ਦੇ ਪੈਸੇ ਲੱਗੇ ਸੀਗੇ ਫਿਰ ਲੱਭ ਲਿਆ ਸੀ ਕੀ ਕਹਿਣਾ ਚਾਹਦੇ ਹੋ ਬਟਿੰਡਾ ਬੁੱਕ ਧੰਨਵਾਦ ਸਾਹਿਬ ਜੀ ਜੀ ਸਰ ਜੀ ਨਾਮ ਹੈ ਸੁਖਵੀਰ ਸਿੰਘ ਹੈ ਜੀ ਮੈਂ ਤਾਂ ਜਰੂਰ ਚੰਬਰ ਜੀ ਮੇਰਾ ਮਾਲ ਬਾਜ਼ਾਰ ਦੇ ਵਿੱਚ ਮੈਂ ਕਿਤੇ ਰੱਖ ਕੇ ਭੁੱਲ ਗਿਆ ਜੀ ਉਸ ਤੋਂ ਬਾਅਦ ਸਾਂਹ ਕੇਂਦਰ ਗਏ ਉੱਥੇ ਨੇ ਬਹੁਤ ਕੋਆਪਰੇਟ ਕੀਤਾ ਬਣਾ ਤੇ ਅੱਜ ਮਾਲ ਕੱਢ ਕੇ ਦਿੱਤਾ ਬਹੁਤ ਤ ਸਭੀ ਬਾਕਸ ਦਾ ਜ ਕੰਮ ਕਿਹੜੇ ਕਿਹੜੇ ਡਾਕੂਮੈਂਟਸ ਮੰਗੇ ਸੀ ਕੋਈ ਫੋਟੋ ਕੋਡ ਪ੍ਰੋਜੈਕਟ ਸਭ ਦਾ ਕੀ ਕਰਨਾ ਹੈ ਡਾਕੂਮੈਂਟ ਹੋ ਰਿਹਾ ਮੋਬਾਈਲ ਦਾ ਸੀਰੀਅਲ ਨੰਬਰ ਆਉਂਦਾ ਹੈ ਉਹ ਫੋਨ ਜਿਹੜਾ ਬੰਦਾ ਹੈ ਜਿਹੜਾ ਬਾਕਸ ਹੈ ਉਹ ਸਾਫ਼ ਰੱਖਣਾ ਚਾਹੀਦਾ ਹੈ ਜੇ ਕਈ ਲੋਕ ਜੀ ਮਹਰ ਮੋਬਾਈਲ ਕੋਲ ਮਿਲ ਜਾਂਦਾ ਹੈਗਾ ਉਹਨੂੰ ਲਾਪਣ ਦੀ ਕੋਸ਼ਿਸ਼ ਨਹੀਂ ਕਰਦੇ ਜਾਂ ਕੋਈ ਸ਼ਿਕਾਇਤ ਨਹੀਂ ਦਿੰਦੇ ਕੀ ਕੀ ਬੈਸੇਜ ਦੇਣਾ ਚਾਹਤੋਂ ਕਿੰਨੀ ਕੀ ਪਰੇਸ਼ਾਨੀ ਆਈਏ ਤੁਹਾਨੂੰ ਕਿਸ ਕਰਦੇ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੈ ਕਿ ਮੁਆਰਜੇ ਸਹੀ ਟਾਈਮ ਤੇ ਆਪਾਂ ਜਾ ਕੇ ਉੱਥੇ ਦਰਜ ਕਰਵਾ ਦਿੰਨੇ ਆ ਤਾਂ ਲੱਭ ਜਾਂਦਾ ਸੀ ਪ੍ਰੋਬਲਮ ਨਹੀਂ ਕਿੰਨਾ ਟਾਈਮ ਪਹਿਲਾਂ ਹੋਣਾ ਚਾਹੀਦਾ ਜੇ ਤੁਹਾਨੂੰ ਕਿ ਜੰਪਰੀ ਦੇ ਵਿੱਚ ਕੁਆਚਿਆ ਸੀਗਾ ਕੀਮਤ ਕਿੰਨੀ ਸੀ ਮੋਬਾਈਲ ਦੀ ਕੀਮਤ ਤਾਂ ਕੋਈ ਖਾਸ ਨਹੀਂ ਹੁੰਦੀ ਇਹਦੇ ਵਿੱਚ ਡਾਟਾ ਹੁੰਦਾ ਜਿਹੜਾ ਅੱਛਾ ਤੇ ਕਿਹੜੇ ਥਾਣੇ ਤੋਂ ਦਫਰ ਇਹ ਸੀ ਬਣਾ ਜੀ ਸੀ ਬਣਾ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਦਾ ਬਹੁਤ ਵਧੀਆ ਰਹੇਗਾ ਜੀ ਤੇ ਅੱਗੇ ਵਾਸਤੇ ਵੀ ਜਨਕੀ ਵੀ ਵਧੀਆ ਕਾਰੋਬਾਰੀਆ बठिंडा पुलिस की टीम है जिम्मे की जोबाइल फोन हो जाते हैं इस साल तो एक सी आई आर पोर्टल है जो गवर्नमेंट ऑफ इंडिया वालों एप्रैल दो हज़ार तेई शुरू किया गया सीईआईम सेंट्रल ਅਕਵਪਮੈਂਟ ਆਇਡੈਂਟੀਟੀ ਰਜਿਸਟਰ ਇਹ ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪੌਪੂਲਰਾਈਜ਼ ਕੀਤੀ ਹੈ ਤੇ ਉਹਦੇ ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਗਵਾਚ ਜਾਂਦਾ ਹੈ ਤਾਂ ਤੁਸੀਂ ਸਾਡੀ ਲੋਕਲ ਜਿਹੜੀ ਵੀ ਤੁਹਾਡੇ ਏਰੀਆ ਚ ਨੇੜਾ ਨੇੜੇ ਤੁਹਾਨੂੰ साझ का सेंटर मिलता है उसे जाके तुसी रिपोर्ट लिख सकते हो या फिर तुसी ज़रा सी ई आई आर पोर्टल है उद्दे लॉग इन करके अपनी एक कंप्लेट रजिस्टर करा सकते हो तो बार साड़ी ज़री जी सी टीम है उन्होंने सर्च करती है उन्होंने अपने वेरियस टूल्स तो लगती हैं, ते आ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਇਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ ਉਹ ਲੱਭ ਕੇ ਦਿੱਤੇ ਇਸੇ ਤਰ੍ਹਾਂ ਹੀ ਹੁਣ ਸਾਡੀ ਬਟਿੰਡਾ ਪੁਲਿਸ ਦੀ ਜਿਹੜੀ ਸਾਂਝੀ ਟੀਮ ਹੈ ਉਹਨਾਂ ਨੇ ਰੀਸੈਂਟਲੀ 135 ਅਦਾ ਦੇ ਗੁੰਮ ਹੋਏ ਮੋਬਾਈਲ ਲੱਭੇ ਜਿਹੜੇ ਤੁਹਾਡੇ ਸਾਹਮਣੇ ਤੇ ਪਏ ਹੈ ਇਹਨਾਂ ਦੀ ਜਿਹੜੀ ਕੁੱਲ ਮਿਲਤੀ ਉਹ ਆਊਂਡ 17 ਲੱਖ ਤੋਂ ਉੱਪਰ ਹੈ ਤੇ ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦਸਨਯੋਗ ਜਿਹੜੀ ਸਾਡੀ ਸਾਂਝ ਟੀਮ ਹੈ ਉਹਨੇ ਇਸ ਸਾਲ ਜਨਵਰੀ ਪਹਿਲੀ ਜਨਵਰੀ ਅਨਵਰਡਸ ਹੁਣ ਤੱਕ 488 ਮੋਬਾਈਲਸ ਨੂੰ ਟ੍ਰੇਸ ਕੀਤਾ ਟ੍ਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਉਹਦੇ ਮਾਲਕ ਕੇ ਫੋਨਾਂ ਤੇ ਉਹਨਾਂ ਨੂੰ ਹੈਂਡਓਵਰ ਕੀਤਾ ਇਹਨਾਂ ਫੋਨਾਂ ਦੀ ਕੀਮਤ 66 ਲੱਖ ਦੀ ਵਰਥ ਹੈ ਔਰ 2023 ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ 830 830 ਮੋਬਾਈਲਸ ਨੂੰ ਲਵ ਕੇ ਉਹਨਾਂ ਦੇ ਰਿਸਿਪੀਐਂਟਸ ਨੂੰ ਹਾਂਡਓਵਰ ਕੀਤਾ ਸੋ ਮੈਂ ਕੰਗਰਾਚੂਲੇਟ ਕਰਾਂਗੀ ਸਾਡੇ ਡੀਸੀਪੀਓ ਐਸਪੀ ਹੈੱਡਕ quartਰ ਜਗਨੇਸ਼ ਮਿਸ਼ਰ ਹੋਈ ਜੀ ਸਾਡੀ ਇਨਚਾਰਜ ਸੀਪੀਆਰਸੀ ਇੰਸਪੈਕਟਰ ਜਸਪ੍ਰੀਤ ਕੌਰ ਉਹਨਾਂ ਦੀ ਸਮੁੱਚੀ ਜਿਹੜੀ ਸਾਂਝੀ ਟੀਮ ਹੈ ਜੋ ਇਸ ਇਨੀਸ਼ੀਏਟਿਵ ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਅਫੈਕਟ ਕਰਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਸਾਡੇ ਫੋਨ ਹੈ ਅੱਜਕੱਲ ਸਾਡੀ ਲਾਈਫਲਾਈਨ ਹੀ ਹੁੰਦੇ ਹੈ ਜੇ ਸਾਡਾ ਫੋਨ ਮਿਸਪਲੇਸ ਹੋ ਜਾਏ ਖੋ ਜਾਏ ਤਾਂ ਸਾਡਾ रूटीन आउट ऑफ गेयर हो जाता है क्योंकि ऐसी अपनी बहुत सारी चीज़ा फोन से ही रखते हैं सो आई कंग्रेचुलेट एम और पब्लिक पबलिक लोग इतने आए अपने फोन रिसीव करने तो सारे भी मैं मुबारक दवा कि तुसी पोर्टल यूज किया हूँ जरूर इन पॉपुलराइज करो अपने आस पड़ोस जरूर दसो क्योंकि मोस्टली असोते जो सा फोन गुआज गया कि हूँ कितना तो लभना है

ਕਿਨੇ ਕ ਅਪਡੇਟਸ ਆਈਆਂ ਨੇ ਜੇ ਕੰਪਲੇਨ ਰੇਸਟੀ ਹੈ ਜੋ ਜੋ ਪੋਰਟਲ ਤੇ ਆਂਦਾ ਹੈ ਉਹਦੇ ਹਿਸਾਬ ਤੇ ਅਸੀਂ ਰਿਕਵਰੀ ਕਰਦੇ ਆਂ ਸਰ ਫੋਟੋ ਦੇ ਡਾਟਾ ਲਈ ਜਿਹੜਾ ਆਨਲਾਈਨ ਪੇਮੈਂਟ ਦਾ ਕੀ ਕੁਝ ਚਾਹੀਦਾ ਬਿਲ ਚੈੱਕ ਕਰਪਾ ਜੀ ਕਿ ਦਿੱਤਾ ਆਈ ਥਿੰਕ ਬੇ ਨੰਬਰ ਤੇ ਫੋਨ ਦਾ ਚੈੱਕ ਤਾਂ ਹੁੰਦਾ ਤੁਹਾਡੇ ਜੋ ਕੋਈ ਰਿਸਿਪੀਐਂਟ ਦੱਸ ਸਕਦਾ ਜਿਹਨੇ ਯੂਜ਼ ਕੀਤਾ ਕੋਈ ਦੱਸਣਾ ਚਾਹੇਗਾ ਜਿਹੜੇ ਤੇ ਪਬਲਿਕ ਬੈਠੀ ਹੋਈ ਹੈ ਤੁਸੀਂ ਕਿਹੜਾ ਮੀਨਸ ਡਾਟਾ ਕੀਤਾ ਹੈ ਕੋਈ ਦੱਸਣਾ ਚਾਹੇਗਾ ਤੁਹਾਡੇ ਜੋ ਇਹ ਤਰ੍ਹਾਂ ਇਹ ਤਾਂ ਪਬਲਿਕ ਤੋਂ ਵੀ ਪਤਾ ਲੱਗੇ ਨਾ ਹਾਊ ਟੂ ਯੂਟਿਲਾਈਜ਼ ਓ